भगवान वाल्मीकि तीर्थ की लंबित पड़ी मांगों का हल न होने पर मामला पूरी तरह से गर्मा गया। संत समाज द्वारा इक्कीस जून को भंडारी पुल पर चक्का जाम करने के लिए गए ऐलान पर सहमति प्रकट करते हुए कई वाल्मीकि संगठन, संत समाज एवं भगवान वाल्मीकि आश्रम धूना साहब ट्रस्ट के हक से खड़े हो गए। धूना साहब ट्रस्ट के गद्दी नशीन संत मलकीत नाथ महाराज एवं चेयरमैन ओम प्रकाश कब्बड़ ने बताया कि उन्होंने डीसी के माध्यम से मुख्यमंत्री पंजाब के नाम पर जिला माल अफसर पवन कुमार को बीती चौदह जून को मांग पत्र दिया था कि विधानसभा चुनावों के दौरान आम आदमी पार्टी के सहयोग अरविंद केजरीवाल एवं मुख्यमंत्री भगवंत सिंह मान ने उनसे वादा किया था कि पंजाब में उनकी सरकार बनने के बाद श्राइन बोर्ड भंग कर संत समाज को सौंप दिया जाएगा। उनके इस विश्वास पर संत समाज ने पंजाब में आम आदमी पार्टी की सरकार बनाने पर पूरा सहयोग किया था और आम आदमी पार्टी की सरकार बनाई गई। उन्होंने बताया कि पावन वाल्मीकि तीर्थ के कई ऐसे कार्य हैं जो लंबे समय से अंदर में लटके हैं। उन्होंने बताया कि सरकार एवं प्रशासन को समय समय पर अवगत करने के लिए बावजूद भी उनकी मांगों को नज़रअंदाज किया जा रहा है। ओम प्रकाश कब्बड़ ने कहा कि धूना साहिब ट्रस्ट द्वारा उन्नीस जून को करवाए जाने वाले पत्रकार सम्मेलन के दौरान सरकार के विरुद्ध बड़े फैसले लिए जाएंगे और इक्कीस जून को भंडारी पुल पर चक्का जाम कर धरना प्रदर्शन भी किया जाएगा। इस अवसर पर संत बलवंत नाथ, नछत्तर नाथ शेरगिल, पंकज नाथ, अशोक मल्होत्रा, सरबजीत सिंह अटवाल, लड़ी नाथ, कुलदीप सिंह मान, पिंक साई आदि उपस्थित थे।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਤਮਾਮ ਜਥੇਬੰਦੀਆਂ ਨੂੰ ਲੈ ਕੇ ਮੀਟਿੰਗ ਹੋਈ ਹੈ, ਕਿਉਂਕਿ ਜਿਹੜਾ ਉੱਥੇ ਉਸ ਦਿਨ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਵਿਸ਼ੇ ਦੇ ਵਿੱਚ ਜਿਹੜੀ ਉਹ ਇਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ ਤੇ ਨਾਲ ਨਿਸ਼ਾਨਦਾਰੀ ਔਰ ਨਵੇਂ ਕਬਜ਼ੇ ਜਿਹੜੇ ਹੋਏ ਆ ਉਹ ਛੁੱਟਣੇ ਚਾਹੀਦੇ ਆ। ਜੇ ਉਹ ਨਾ ਛੁੱਟੇ ਤੇ ਇੱਕੀ ਤਰੀਕ ਨੂੰ ਜਿਹੜੇ ਉਹ ਉਦਣ ਦਾ ਮੈਂਤਰ ਉਹਨਾਂ ਨੂੰ ਦਿੱਤਾ ਵਾ ਤੇ ਉਹਦੇ ਭੰਡਾਰੀ ਪੁਲ ਦੇ ਜਿਹੜਾ ਉਹ ਜਾਮ ਕੀਤਾ ਜਾਊਗਾ। ਇਸ ਵਿੱਚ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਇੱਕੀ ਤਰੀਕ ਨੂੰ ਦਸ ਵਜੇ ਹੁੰਮ ਹੁਮਾ ਕੇ ਆਪਣੇ ਜਥਿਆਂ ਸਮੇਤ ਉੱਚੇ ਪੁਲ ਤੇ ਪਹੁੰਚੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੇ ਸ਼ਰਾਈਨ ਬੋਰਡ ਭੰਗ ਕਰਨ ਦੀ ਗੱਲ ਕਰ ਰਹੇ।
ਹਾਂਜੀ, ਉਹ ਮਸਲਾ ਹੈ ਕਿ ਜਿਸ ਵੇਲੇ ਸਰਕਾਰ ਬਣੀ ਉਸ ਵੇਲੇ ਸਾਨੂੰ ਵਿਸ਼ਵਾਸ ਜਿਹੜਾ ਉਹ ਦਵਾਇਆ ਗਿਆ ਸੀ ਕਿ ਇਹ ਸਾਈਨ ਬੋਰਡ ਜਿਹੜਾ ਉਹ ਭੰਗ ਕੀਤਾ ਜਾਊਗਾ, ਕਿਉਂਕਿ ਢਾਈ ਸਾਲ ਹੁਣ ਸਰਕਾਰ ਨੂੰ ਹੋ ਗਏ ਆ, ਹਜੇ ਤੱਕ ਜਿਹੜੀ ਉਹ ਕੋਈ ਵੀ ਗੱਲ ਸਾਡੀ ਸੁਣਾਈ ਨਹੀਂ ਹੋਈ। ਇਸ ਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਉਹ ਸਾਈਨ ਬੋਰਡ ਭੰਗ ਕੀਤਾ ਜਾਵੇ ਤੇ ਵਾਲਮੀਕ ਸਮਾਜ ਦੇ ਜਿਹੜੇ ਉਹ ਹੱਕ ਦਿੱਤੇ ਜਾਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸਾਰੇ ਸੰਗਠਨਾਂ ਨੇ ਇਕੱਠੇ ਹੋ ਕੇ ਜੋ ਬੰਦ ਦੀ ਕਾਲ ਇੱਕੀ ਛੇ ਦੀ ਦਿੱਤੀ ਹੈ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਇਹਦਾ ਮੈਮੋਰੰਡਮ ਮਾਨਯੋਗ ਡੀਸੀ ਸਾਹਿਬ ਨੂੰ ਵੀ ਪਹੁੰਚਾ ਦਿੱਤਾ, ਪੁਲਿਸ ਕਮਿਸ਼ਨਰ ਨੂੰ ਵੀ ਪਹੁੰਚਾ ਦਿੱਤਾ, ਮੁੱਖ ਮੰਤਰੀ ਦੇ ਭੇਜ ਦਿੱਤਾ। ਕਾਰਨ ਇਹ ਕਿ ਦਲਿਤਾਂ ਦਾ ਤੀਰਥ ਜਿੱਥੇ ਬਹੁਤ ਵੱਡੀ ਲਾਪਰਵਾਹੀ ਹੋ ਰਹੀ ਹੈ, ਨਵੇਂ ਨਵੇਂ ਕਬਜ਼ੇ ਹੁਣ ਦੋ ਹੋਏ ਆ, ਪਰਕਰਮਾਂ ਦੇ ਵਿੱਚ ਦੋ ਖੋਖੇ ਬਣੇ, ਡਿਵੈਲਪਮੈਂਟ ਦਾ ਕੰਮ ਜ਼ੀਰੋ ਤੇ ਆ। ਪਹਿਲੀ ਸਰਕਾਰ ਨੇ ਵੀ ਕੁਛ ਨਹੀਂ ਕੀਤਾ, ਇਹਨਾਂ ਨੇ ਵੀ ਕੁਛ ਨਹੀਂ ਕੀਤਾ। ਤਿੰਨ ਇੱਕ ਵਾਰੀ ਮਾਨਯੋਗ ਮੁੱਖ ਮੰਤਰੀ ਨੇ ਟਾਈਮ ਦਿੱਤਾ ਆਉਣ ਦਾ, ਲੇਕਿਨ ਟਾਈਮ ਦੇ ਕੇ ਵੀ ਇੱਥੇ ਨਹੀਂ ਪਹੁੰਚੇ। ਚੰਡੀਗੜ੍ਹ ਸੱਦ ਲਿਆ, ਤਿੰਨਾਂ ਮੰਤਰੀਆਂ ਨਾਲ ਮੀਟਿੰਗ ਕਰਵਾਈ ਗਈ। ਦਸ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਤਿੰਨ ਮੰਤਰੀ ਬਰੀਫ ਕਰ ਦੇਣਗੇ, ਮੈਨੂੰ ਦੱਸ ਦੇਣਗੇ, ਮੈਂ ਆਉਂਗਾ, ਮੈਂ ਐਲਾਨ ਕਰੂੰ, ਮੈਂ ਆ ਕਰੂੰ, ਕੁਛ ਨਹੀਂ ਹੋਇਆ। ਲਾ ਲਾਪਰਵਾਹੀ ਸਿੱਟਾ ਇਹ ਹੈ ਕਿ ਨਾ ਬਾਥਰੂਮਾਂ ਦੇ ਕੰਮ, ਨਾ ਪੌਣੇ ਦਾ ਕੰਮ, ਨਾ ਨਿਸ਼ਾਨਦੇਹੀ ਦਾ ਕੰਮ, ਜਿਹੜੇ ਪੈਸੇ ਤੋਂ ਬਗੈਰ ਹੋਣ ਵਾਲੇ ਕੰਮ ਹਨ, ਉਹਨਾਂ ਉੱਤੇ ਵੀ ਲਾਪਰਵਾਹੀ ਹੈ। ਉਹਦੇ ਵਾਸਤੇ ਸਮਾਜ ਨੇ ਨਿਰਣਾ ਲਿਆ ਹੈ ਕਿ ਇੱਕੀ ਤਰੀਕ ਵਾਲੇ ਦਿਨ ਅੰਮ੍ਰਿਤਸਰ ਬੰਦ ਦੀ ਕਾਲ, ਧਰਨਾ, ਭੁੱਖ ਹੜਤਾਲ। ਇੱਥੇ ਤੇ ਸੰਤ ਸਮਾਜ ਵੱਲੋਂ ਜੋ ਸੰਤਾਂ ਨੇ ਤੇ ਇਸ ਵੀ ਐਲਾਨ ਕਰ ਦਿੱਤਾ, ਜੇਕਰ ਨਾ ਸਾਡੀ ਇਹ ਮੰਗ ਪੂਰੀ ਕੀਤੀ ਗਈ ਤੇ ਮਰਨ ਵਰਤ ਵੀ ਰੱਖਿਆ ਜਾਵੇਗਾ। ਜਿਹਦੇ ਦੇ ਸਰਕਾਰ ਨੂੰ ਜਗਾਉਣ ਦੇ ਵਾਸਤੇ, ਇੱਥੇ ਦੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਦੇ ਵਾਸਤੇ ਹਰ ਹੀ ਕੁਰਬਾਨੀ ਦੇਣ ਵਾਸਤੇ ਸੰਸਥਾ ਤਿਆਰ ਹੋਣਗੀਆਂ। ਇਸ ਕਰਕੇ ਦਾਸ ਵੀ ਬੇਨਤੀ ਕਰਦਾ ਹੈ, ਇੱਕੀ ਤਰੀਕ ਵਾਲੇ ਦਿਨ ਠੀਕ ਦਸ ਵਜੇ ਭੰਡਾਰੀ ਪੁਲ ਤੇ ਬੋਲੋ ਪਹੁੰਚੋ। ਸਾਰੇ ਹੀ ਉਹਦੇ ਇੰਤਜ਼ਾਮ ਜਿਹੜੇ ਮੁਕੰਮਲ ਹੋ ਚੁੱਕੇ ਹਨ। ਆਓ ਸਾਰੇ ਹੁੰਮ ਹੁਮਾ ਕੇ ਕੌਮ ਦਾ ਸਾਥ ਦਈਏ। ਤੀਰਥ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਵਾਸਤੇ ਸਰਕਾਰ ਜੋ ਹੁਕਮ ਕਰਨੇ ਦੀ ਨੀਂਦ ਸੁੱਤੀ ਹੈ, ਇਹਨੂੰ ਜਗਾਉਣ ਵਾਸਤੇ ਉਪਰਾਲਾ ਕਰੀਏ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਬਾਬਾ ਜੀ, ਇੱਕ ਚੀਜ਼ ਬੰਦ ਕਰਨਾ ਅੰਮ੍ਰਿਤਸਰ ਕਿ ਜਾਂ ਭੰਡਾਰੀ ਪੁਲ ਜਾਊਗਾ?
ਧਾਰੀ ਦੋਸ਼ ਮੁਜ਼ਰਾ ਜੀ,
ਵਿੱਚੇ ਹੀ ਬੰਦ, ਵਿੱਚੇ ਹੀ ਭੰਡਾਰੀ, ਸਾਰਾ ਕੁਝ ਹੀ ਕਰਨਾ। ਕੋਈ ਸਾਨੂੰ ਇਹ ਨਹੀਂ ਰੌਲਾ ਹੈਗਾ। ਜੇਕਰ ਸਾਡੇ ਨਾਲ ਲੋਕੀ ਖੜੇ ਹੋਣਗੇ ਤੇ ਆਪੇ ਹੀ ਬੰਦ ਕਰਨਗੇ, ਨੁਕਸਾਨ ਜੇ ਹੋਏਗਾ ਤਾਂ ਆਪਣੇ ਆਪ ਜ਼ਿੰਮੇਵਾਰ ਹੋਣਗੇ।
ਧਾਰੀ ਪੁਲ ਬੰਦ ਹੋ ਗਿਆ ਆਪਣੇ ਆਪ ਹੀ ਸਾਰਾ।
ਅਸੀਂ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲਾਵਾਂਗੇ, ਧਰਨਾ ਵੀ ਲਾਵਾਂਗੇ, ਭੁੱਖ ਹੜਤਾਲ ਵੀ ਸ਼ੁਰੂ ਕੀਤੀ ਹੈ, ਲੇਕਿਨ ਉੱਠਿਆ ਉਦੋਂ ਜਾਊਗਾ ਜਦੋਂ ਸਾਡਾ ਕੋਈ ਧੰਨਵਾਦ।
ਬੰਦ ਦੀ ਕਾਲ।
ਬੰਦ ਦੀ ਕਾਲ ਆ ਜੀ, ਬੰਦ ਦੀ ਕਾਲ ਜੀ। ਪੰਕਜ ਨਾਥ ਜੀ ਕਿੱਥੇ ਹੋ?
ਜੀ ਤੋਂ ਅੱਜ ਹਜ਼ੂਰ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ, ਸੋ ਉਹਨਾਂ ਵੱਲੋਂ ਜਿਹੜਾ ਇੱਕੀ ਤਰੀਕ ਨੂੰ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਅਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਦੇ ਮਾਧਿਅਮ ਨਾਲ ਜਾਣਕਾਰੀ ਦਿੱਤੀ ਗਈ ਸੀ ਕਿ ਜਿਹੜੀ ਪਿਛਲੇ ਤਿੰਨ ਸਾਲਾਂ ਤੋਂ ਸਰਕਾਰ ਜਿਹੜੀ ਆ ਪਾਵਨ ਵਾਲਮੀਕੀ ਤੀਰਥ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਇੱਥੇ ਇੰਨਾ ਜ਼ਿਆਦਾ ਪਰੇਸ਼ਾਨੀਆਂ ਸੰਗਤ ਨੂੰ ਆ ਰਹੀਆਂ, ਪਰ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ, ਇਹੀ ਸ਼ੁਰੂ ਤੋਂ ਮੰਗ ਕਰਦਾ ਰਿਹਾ ਹੈ ਸੰਤ ਸਮਾਜ ਕਿ ਜੇ ਤੁਹਾਡੇ ਕੋਲ ਪ੍ਰਬੰਧ ਹੁੰਦੇ ਨਹੀਂ, ਜੇ ਤੁਸੀਂ ਕਰ ਨਹੀਂ ਪਾ ਰਹੇ, ਜੇ ਤੁਸੀਂ ਨਿਕੰਮੇ ਹੋ, ਤੇ ਪ੍ਰਬੰਧ ਜਿਹੜਾ ਆ ਉਹ ਵਾਲਮੀਕੀ ਸਮਾਜ ਦੇ ਸੰਤ ਸਮਾਜ ਨੂੰ ਦਿੱਤਾ ਜਾਵੇ। ਜੇ ਸਾਡਾ ਤੀਰਥ ਹੈ, ਸਾਡੇ 'ਚ ਸ਼ਮਤਾ ਹੈਗੀ ਹੈ, ਅਸੀਂ ਆਪਣੇ ਤੀਰਥ ਦੀ ਜਿਹੜੀ ਪਵਿੱਤਰਤਾ ਨੂੰ ਅਸੀਂ ਬਾਹਰ ਰੱਖ ਸਕਦੇ ਹਾਂ, ਕਿਉਂਕਿ ਸ਼ੁਰੂ ਤੋਂ ਅੱਜ ਤੱਕ ਜਿਹੜਾ ਆ ਉਹ ਸਰਕਾਰ ਇਸ ਨੂੰ ਇਗਨੋਰ ਕਰਦੀ ਰਹੀ ਆ। ਇਸ ਕਰਕੇ ਜਿਹੜਾ ਸਾਡੇ ਮਹਾਂਪੁਰਸ਼ਾਂ ਨੇ ਹਮੇਸ਼ਾ ਮੰਗ ਰੱਖੀ ਹੈ, ਹਰ ਸਰਕਾਰ ਅਗਾੜੀ ਮੰਗ ਰੱਖੀ ਹੈ ਕਿ ਸ਼ਰਾਈਨ ਬੋਰਡ ਤੋੜ ਕੇ ਜਿਹੜਾ ਵਾਲਮੀਕੀ ਤੀਰਥ ਦਾ ਪ੍ਰਬੰਧ ਹੈ ਉਸ ਵਾਲਮੀਕੀ ਸੰਤ ਸਮਾਜ ਨੂੰ ਦਿੱਤਾ ਜਾਵੇ, ਪੂਰੀ ਪੂਰੀ ਕੌਮ ਨੂੰ ਦਿੱਤਾ ਜਾਵੇ, ਕਿਉਂਕਿ ਚੌਦਾਂ ਕਰੋੜ ਵਾਲਮੀਕੀ ਸਮਾਜ ਦੀ ਆਸਥਾ ਦਾ ਮਸਲਾ ਆ। ਇਸ ਤੇ ਸਰਕਾਰ ਜਿਹੜੀ ਆ ਆਪਣੀ ਜਿਹੜੀ ਚੁੱਪੀ ਸਾਧ ਕੇ ਬੈਠੀ ਆ, ਇਸ ਨਾਲ ਸਿੱਧੇ ਤੌਰ ਤੇ ਸਿੱਧ ਹੁੰਦਾ ਹੈ ਕਿ ਵਾਲਮੀਕੀ ਸਮਾਜ ਦਾ ਸਿਰਫ ਤੇ ਸਿਰਫ ਸਰਕਾਰ ਵੱਲੋਂ ਸਿਰ ਮੁੰਨ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਪਰ ਇਹਨਾਂ ਦੇ ਇਹਨਾਂ ਦਾ ਜਿਹੜਾ ਮੱਕਾ ਆ ਵਾਲਮੀਕ ਸਮਾਜ ਦਾ, ਉਸ ਵੱਲ ਧਿਆਨ ਨਾ ਕਰਕੇ ਇੱਥੇ ਜਗ੍ਹਾ ਜਗ੍ਹਾ ਤੇ ਕਬਜ਼ੇ ਕੀਤੇ ਜਾ ਰਹੇ ਆ, ਜਗ੍ਹਾ ਜਗ੍ਹਾ ਤੇ ਕੋਈ ਜਿਹੜੇ ਖਾਸ ਪ੍ਰਬੰਧ ਨਹੀਂ ਹੈਗੇ। ਇਸ ਕਰਕੇ ਜਿਹੜਾ ਵਾਲਮੀਕੀ ਸੰਤ ਸਮਾਜ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਸਿੱਧੇ ਤੌਰ ਤੇ ਮੰਗ ਕੀਤੀ ਗਈ ਆ ਕਿ ਇਸ ਨੂੰ ਜਿਹੜਾ ਆ ਸ਼ਰਾਈਨ ਬੋਰਡ ਨੂੰ ਭੰਗ ਕੀਤਾ ਜਾਵੇ ਤੇ ਜਿਹੜਾ ਆ ਪ੍ਰਬੰਧ ਜਿਹੜਾ ਆ ਵਾਲਮੀਕੀ ਸਮਾਜ ਨੂੰ ਦਿੱਤਾ ਜਾਵੇ। ਜੈ ਵਾਲਮੀਕੀ, ਜੈ ਗੁਰੂ ਗਿਆਨ।
ਬੋਰਡ ਹੈਗਾ, ਭਾਵੇਂ ਕਿਉਂ ਨਹੀਂ ਕਰਦੇ ਪਏ, ਕਾਰਨ ਕੀ ਆ?
ਇਸ ਕਾਰਨ ਇਹਦਾ ਇਹ ਹੈ,
ਹੁਣ ਡਾਂਗ ਦੇਵਾਂਗੇ, ਆਪੇ ਹੋਏਗਾ, ਇਹੀ ਕੰਮ ਹੈ।
ਸਰਕਾਰ ਵੇਖੋ, ਸਰਕਾਰ ਜਿਹੜੀ ਹੈਗੀ ਆ ਇਹ ਸਿਰਫ ਵਾਲਮੀਕੀ ਸਮਾਜ ਨੂੰ ਇੱਕ ਲੋਲੀਪੌਪ ਦੇਣਾ ਚਾਹੁੰਦੀ ਹੈ। ਸੋ ਐਕਟਿੰਗ ਜਿਹੜਾ ਪ੍ਰਦਰਸ਼ਨ ਰਹੇਗਾ, ਪੂਰੇ ਭਾਰਤ ਦੇ ਵਿੱਚ ਪਤਾ ਲੱਗ ਜਾਏਗਾ ਕਿ ਵਾਲਮੀਕੀ ਸਮਾਜ ਨੇ ਜਿਹੜਾ ਪ੍ਰੋਟੈਸਟ ਕੀਤਾ ਹੈ। ਜਿਸ ਤਰ੍ਹਾਂ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਜੀ ਨੇ ਦੱਸਿਆ ਹੈ ਕਿ ਵਾਲਮੀਕੀ ਸਮਾਜ ਵੱਲੋਂ, ਸਾਧੂ ਸਮਾਜ ਵੱਲੋਂ ਜਿਹੜਾ ਉੱਥੇ ਭੁੱਖ ਹੜਤਾਲ ਵੀ ਰੱਖੀ ਜਾ ਰਹੀ ਹੈ ਤੇ ਅੰਮ੍ਰਿਤਸਰ ਜਿਹੜਾ ਹੈ ਉਹ ਬੰਦ ਵੀ ਕੀਤਾ ਜਾਏਗਾ। ਜਿਹੜਾ ਵੀ ਨੁਕਸਾਨ ਜੋ ਵੀ ਉੱਥੇ ਹੁੰਦਾ ਹੈ ਉਹ ਸਾਰੇ ਦਾ ਸਾਰਾ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਊ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦਾਸ ਪੰਕਜਨਾਥ ਸ਼ੇਰਗਿੱਲ, ਜਿਹੜਾ ਕਿ ਸੰਤ ਸਮਾਜ ਦੇ ਮੁਖੀ ਸੰਤ ਮਲਕੀਨਾਥ ਜੀ ਮਹਾਰਾਜ ਜੀ ਵੱਲੋਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਗਿਆ ਵਾ ਤੇ ਜਿਹੜੀਆਂ ਪਾਵਨ ਵਾਲਮੀਕ ਤੀਰਥ ਦੀਆਂ ਮੰਗਾਂ ਨੂੰ ਲੈ ਕੇ ਤੇ ਜਿਹੜਾ ਧਰਨਾ ਦਿੱਤਾ ਜਾਣਾ ਵਾ ਇੱਕੀ ਜੂਨ ਨੂੰ, ਸਾਡੇ ਜਥੇਬੰਦੀ ਵੱਲੋਂ ਇਹਨੂੰ ਸਮਰਥਨ ਆ। ਤੇ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਹੋਰ ਵੀ ਸੰਗਤਾਂ ਨੂੰ, ਵਾਲਮੀਕ ਸਮਾਜ ਦੇ ਮੰਨਣ ਵਾਲੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਵੋ, ਕਿਉਂਕਿ ਇੱਥੋਂ ਸਰਕਾਰ ਨੂੰ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਕਿ ਜਿਹੜਾ ਇੱਥੋਂ ਦਾ ਜੀਐਮ ਆ, ਨਿਕੰਮਾ ਜੀਐਮ ਲਾਇਆ ਵਾ, ਉਹਨੂੰ ਤੁਰੰਤ ਬਦਲਿਆ ਜਾਵੇ। ਉਹਦੇ ਜਿਹੜਾ ਜਦੋਂ ਦਾ ਜੀਐਮ ਲੱਗਾ ਵਾ, ਜਿਹੜੀ ਤੀਰਥ ਦੀ ਮਰਿਆਦਾ ਵਾ ਉਹ ਭੰਗ ਹੋ ਰਹੀ ਆ ਔਰ ਜਗ੍ਹਾ ਜਗ੍ਹਾ ਤੇ ਜਿਹੜੇ ਆ ਤੀਰਥ ਦੇ ਉੱਤੇ ਜਿਹੜੇ ਕਬਜ਼ੇ ਕੀਤੇ ਜਾ ਰਹੇ ਆ। ਇਸ ਕਰਕੇ ਸਾਡੀ ਮੰਗ ਹੈ ਕਿ ਜੀਐਮ ਨੂੰ ਤੁਰੰਤ ਬਦਲਿਆ ਜਾਵੇ।
ਸਾਰੇ ਕਿਹੜਾ ਧਰਨਾ ਪ੍ਰਦਰਸ਼ਨ ਅਣਮਿੱਥੇ ਸਮੇਂ ਲਈ ਕਿੰਨਾ?
ਉਹ ਜੋ ਮਹਾਰਾਜ ਦਾ ਆਦੇਸ਼ ਹੋਊਗਾ, ਅਸੀਂ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਾਂਗੇ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਅੱਜ ਸਾਡੇ ਸਤਿਗੁਰਾਂ ਨੇ ਇੱਕ ਆਦੇਸ਼ ਦਿੱਤਾ ਹੈ, ਦਿਨ ਸ਼ੁੱਕਰਵਾਰ ਮਰਨ ਵਰਤ ਤੇ ਭੁੱਖ ਹੜਤਾਲ ਤੇ ਚੱਕਾ ਜਾਮ। ਜਿੱਦਾਂ ਸਾਡੇ ਸਤਿਗੁਰੂ ਮਲਕੀਨਾਥ ਜੀ ਸਾਨੂੰ ਆਦੇਸ਼ ਦੇਣਗੇ ਚੱਕਾ ਜਾਮ ਨੂੰ ਜਾਂ ਕਿਸੇ ਹੋਰ ਚੀਜ਼ ਨੂੰ, ਅਸੀਂ ਉਹਨਾਂ ਆਦੇਸ਼ਾਂ ਨੂੰ ਮੰਨਦੇ ਹਾਂ, ਕਿਉਂਕਿ ਇਹ ਜਿਹੜੀ ਗੂੰਗੀ ਬੋਲੀ ਸਰਕਾਰ ਆ, ਉਹਨੂੰ ਅਸੀਂ ਇੱਕ ਵਾਰੀ ਜਗਾਉਣਾ ਚਾਹੁੰਦੇ ਹਾਂ, ਕਿਉਂਕਿ ਮੂਲ ਨਿਵਾਸੀ ਸਮਾਜ ਜਿਹੜਾ ਇਕੱਠਾ ਹੋ ਚੁੱਕਾ ਹੈ। ਇਹ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਅਸੀਂ ਜਗਾਵਾਂਗੇ।
ਕੀ ਹੈ ਮੰਗਾਂ ਕੀ ਨੇ ਜਿਹੜੀਆਂ ਸਰਕਾਰਾਂ ਨਹੀਂ ਮੰਨਦੀਆਂ?
ਜਿਹੜਾ ਕਿ ਸਾਡਾ ਧੂਣਾ ਸਾਹਿਬ ਟਰਸਟ ਕਿ ਜਿਹੜੇ ਸ਼ਰਾਈਨ ਬੋਰਡ ਭੰਗ ਕਰਨ ਵਾਸਤੇ, ਕਿਉਂਕਿ ਕਿਸੇ ਸਰਕਾਰ ਦੇ ਅਧੀਨ ਨਹੀਂ ਸਾਡਾ ਮੱਕਾ ਜਿਹੜਾ, ਉਹ ਕਿਸੇ ਦੇ ਅਧੀਨ ਨਹੀਂ ਰਹੇਗਾ। ਇਸ ਕਰਕੇ ਜਿਹੜੇ ਸਤਿਗੁਰੂ ਮਲਕੀਨਾਥ ਜੀ ਨੇ ਸਾਨੂੰ ਆਦੇਸ਼ ਦਿੱਤੇ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ।
ਬੜੀ ਦੇਰ ਹੋ ਗਈ ਮੰਗ ਚੱਲਦੀ ਨੂੰ, ਪਰ ਹਜੇ ਤੱਕ ਤੁਹਾਡੀ ਮੰਗ ਨਹੀਂ ਮੰਨੀ ਗਈ। ਕਾਰਨ ਕੀ ਹੈ? ਪਿੱਛੇ ਸਿਆਸੀ ਰੰਜਿਸ਼?
ਜ਼ਰੂਰ ਜੀ, ਤੁਹਾਨੂੰ ਵੀ ਪਤਾ ਹੈ ਕਿ ਸਰਕਾਰਾਂ ਜਿਹੜੀਆਂ ਲਾਰੇ ਲਾਉਂਦੀਆਂ, ਕੋਈ ਵੀ ਲਾਰਾ ਜਿਹੜਾ ਸਾਡਾ ਅਜੇ ਤੱਕ ਪੂਰਾ ਨਹੀਂ ਕੀਤਾ, ਪਰ ਇਹ ਜਿਹੜੀ ਗੂੰਗੀ ਬੋਲੀ ਸਰਕਾਰ, ਇਹਨੂੰ ਹੁਣ ਜਗਾਉਣ ਦਾ ਜ਼ਿੰਮੇਵਾਰੀ ਜਿਹੜੀ ਹੈ ਮੂਲ ਨਿਵਾਸੀ ਸਮਾਜ ਚੁੱਕੇਗਾ।
ਕਦੋਂ ਤੱਕ ਚੱਲੇਗੀ ਭੁੱਖ ਹੜਤਾਲ?
ਸਰ, ਅਣਮਿੱਥੇ ਸਮੇਂ ਲਈ ਆ, ਕੋਈ ਅਸੀਂ ਇਹਦਾ ਟਾਈਮ ਨਹੀਂ ਦੇ ਸਕਦੇ, ਅਣਮਿੱਥੇ ਸਮੇਂ ਵਾਸਤੇ ਆ।
ਜਿਸ ਤਰ੍ਹਾਂ ਕਿ ਸਾਡੇ ਧੂਣਾ ਸਾਹਿਬ ਟਰਸਟ ਤੋਂ, ਪਾਵਨ ਵਾਲਮੀਕੀ ਤੀਰਥ ਤੋਂ ਸਤਿਗੁਰੂ ਮਲਕੀਨਾਥ ਜੀ ਨੇ ਜਿਹੜਾ ਇੱਕ ਆਦੇਸ਼ ਦਿੱਤਾ ਆ ਕਿ ਜਿਹੜਾ ਪਾਵਨ ਵਾਲਮੀਕੀ ਤੀਰਥ ਦੇ ਜਿਹੜੇ ਮਸਲੇ ਨੇ, ਜਿਹੜੇ ਕੋਈ ਪੈਂਡਿੰਗ ਹੈ, ਉੱਥੇ ਜਿਹੜੇ ਹੁਣ ਮੌਜੂਦਾ ਜਿਹੜਾ ਜੀਐਮ ਹੈ, ਉਸਨੇ ਜਿਹੜੇ ਨਜਾਇਜ਼ ਜਿਹੜੇ ਕਬਜ਼ੇ ਕਰਵਾ ਦਿੱਤੇ ਪਾਵਨ ਵਾਲਮੀਕੀ ਤੀਰਥ ਤੇ। ਉਸ ਦੇ ਦੌਰਾਨ ਜਿਹੜਾ ਸਫਾਈ ਦਾ ਜਿਹੜਾ ਧਿਆਨ ਨਹੀਂ ਰੱਖਿਆ ਜਾ ਰਿਹਾ। ਜਿੰਨੇ ਵੀ ਮਾਨ ਦੀ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ, ਜਿਹਦੇ ਕਰਕੇ ਸਤਿਗੁਰਾਂ ਦਾ ਆਦੇਸ਼ ਹੋਇਆ ਜਿਹੜਾ ਇੱਕੀ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਤੇ ਭੰਡਾਰੀ ਪੁਲ ਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ, ਜਿਹੜਾ ਆਵਾਜਾਈ ਵੀ ਉਹਦੇ ਵਿੱਚ ਬੰਦ ਰਹੇਗੀ। ਉਸ ਦਾ ਜ਼ਿੰਮੇਵਾਰ ਜਿਹੜੀ ਆ ਮਾਨ ਸਰਕਾਰ ਹੈ, ਜਿਹਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ। ਤੇ ਅਸੀਂ ਸਤਿਗੁਰਾਂ ਦੇ ਆਦੇਸ਼ ਨੂੰ ਮੰਨਦੇ ਹੋਏ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਅਹ, ਪੂਰਨ ਤੌਰ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਡੇ ਲੈਵਲ ਤੇ ਉਸ ਧਰਨੇ ਦਾ ਸਮਰਥਨ ਕਰੇਗਾ ਤੇ ਉੱਥੇ ਪਹੁੰਚੇਗਾ।
ਠੀਕ ਹੈ ਭਾਜੀ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ, ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਅੱਜ ਮੀਟਿੰਗ ਦਾ ਆਗਾਜ਼ ਹੋਇਆ, ਮੀਟਿੰਗ ਹੋਈ ਹੈ, ਜੋ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜੋ ਨਿਰਣਾ ਪਿਛਲੇ ਦਿਨੀ ਲਿੱਤਾ ਗਿਆ ਸੀ ਕਿ ਇੱਕੀ ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਜਿਹੜਾ ਕਿ ਇੱਕ ਵਿਸ਼ਾਲ ਧਰਨਾ ਭੰਡਾਰੀ ਪੁਲ ਤੇ ਰੋਸ਼ ਜਾਮ, ਰੋਸ਼ ਪ੍ਰਦਰਸ਼ਨ, ਚੱਕਾ ਜਾਮ ਔਰ ਭੁੱਖ ਹੜਤਾਲ ਔਰ ਨਾਲ ਦੇ ਨਾਲ ਹੀ ਮਰਨ ਵਰਤ ਜਿਹੜਾ ਕਿ ਰੱਖਿਆ ਜਾਏਗਾ। ਜੇ ਕੱਲ ਦਾ ਦਿਨ ਵਿੱਚ ਪਿਆ ਹੈ, ਜੇ ਕੁਝ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਹੈ ਤਾਂ ਠੀਕ ਹੈ, ਨਹੀਂ ਤਾਂ ਆਉਣ ਵਾਲੀ ਇੱਕੀ ਤਰੀਕ ਨੂੰ ਤਿੱਖਾ ਸੰਘਰਸ਼। ਮੈਂ ਸੰਤ ਰਕੇਸ਼ਨਾਥ, ਜਨਰਲ ਸੈਕਟਰੀ ਧੂਣਾ ਸਾਹਿਬ ਟਰਸਟ, ਔਰ ਮੇਰੇ ਨਾਲ ਮੇਰੇ ਸਤਿਕਾਰਯੋਗ ਵੀਰ ਬਾਬਾ ਜਿੰਦੇ ਸ਼ਾਹ ਜੀ ਕਾਦਰੀ ਔਰ ਨਾਲ ਦੀ ਨਾਲ ਸਾਡੇ ਸਤਿਕਾਰਯੋਗ ਵੀਰ ਬਾਬਾ ਬਲਵੀਰ ਸਿੰਘ ਗਮਟਾਲਾ ਜੀ, ਉਹ ਨਾਲ ਇੱਕ ਸਿਮਰਨਜੀਤ ਸਾਡੀ ਗੁੜੀਆ, ਜੋ ਕਿ ਮਰਨ ਵਰਤ ਤੇ ਅਸੀਂ ਬੈਠਾਂਗੇ ਔਰ ਜਿੰਨੇ ਤੱਕ ਅਣਮਿੱਥੇ ਟਾਈਮ ਤੱਕ ਇਹ ਧਰਨਾ ਚੱਲੇਗਾ, ਉਹ ਨਾਲ ਦੀ ਨਾਲ ਜਿੰਨੇ ਟਾਈਮ ਤੱਕ ਸਾਡੇ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤ ਨਾਥ ਜੀ ਦੀਆਂ ਮੰਗਾਂ, ਜਿਹੜੀਆਂ ਕਿ ਉਹਨਾਂ ਨੇ ਲਿਖਤੀ ਰੂਪ 'ਚ ਮਨੋਰੰਜਨ ਦੇ ਤੌਰ ਤੇ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਦਿੱਤੀਆਂ ਨੇ, ਜੇ ਉਹਨਾਂ ਤੇ ਅਮਲ ਨਾ ਕੀਤਾ ਗਿਆ, ਲੰਬੇ ਟਾਈਮ ਤੱਕ ਸੰਘਰਸ਼, ਭੁੱਖ ਹੜਤਾਲ, ਚੱਕਾ ਜਾਮ ਔਰ ਨਾਲ ਦੀ ਨਾਲ ਮਰਨ ਵਰਤ ਜਿਹੜਾ ਕਿ ਲੰਬੇ ਟਾਈਮ ਤੱਕ ਚੱਲੇਗਾ।
ਕਰਨਾ ਦੱਸੋ ਕਰਨਾ।
ਔਰ ਜੇ ਕਿਸੇ ਵੀ ਸੰਤ ਨੂੰ ਕੋਈ ਦੁਰਘਟਨਾ ਜਾਂ ਮਰਨ ਵਰਤਨ ਦੇ ਵਿੱਚ ਕਿਸੇ ਦਾ ਵੀ ਨਫਾ ਨੁਕਸਾਨ ਹੁੰਦਾ, ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ। ਇੰਨੇ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਚਲੋ ਬਾਬਾ ਜੀ, ਆਪਣਾ ਨਾਮ ਦੱਸ ਕੇ ਥੋੜਾ ਪਿੱਛੇ ਹੋ।
ਹਾਂਜੀ, ਸਾ ਸਾਰਿਆਂ ਵੀਰਾਂ ਨੂੰ ਜੈ ਵਾਲਮੀਕੀ। ਮੈਂ ਬਾਬਾ ਬਲਵੀਰ ਸਿੰਘ ਗੁਮਟਾਲਾ, ਵਿਸ਼ਵ ਵਾਲਮੀਕੀ ਕੌਮੀ ਏਕਤਾ ਤੋਂ ਮੁੱਖ ਸੰਚਾਲਕ। ਮੈਂ ਸੰਤ ਸਮਾਜ ਦੇ ਹੁਕਮਾਂ ਦੇ ਨਾਲ ਕੱਲ ਇੱਕੀ ਇੱਕੀ ਤਰੀਕ ਨੂੰ ਅਸੀਂ ਭੁੱਖ ਹੜਤਾਲ ਤੇ ਬਵਾਂਗੇ, ਮਰਨ ਵਰਤ ਤੇ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਏਗਾ, ਅਸੀਂ ਓਨਾ ਚਿਰ ਤਿੰਨ ਬੰਦੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬਹਿ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜੇ ਸਾਡੀ ਸ਼ਹੀਦੀ ਵੀ ਹੋ ਗਈ ਤੇ ਹੋਰ ਵੀ ਬੰਦੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬਹਿਣ ਨੂੰ ਤਿਆਰ ਨੇ। ਪਰ ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਵਾਲਮੀਕ ਸਮਾਜ ਨੂੰ ਜਿਹੜਾ ਤੁਸੀਂ ਚੰਗਾ ਨਹੀਂ ਸਮਝਦੇ, ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸ ਦਾਂਗੇ ਤੇ ਹੁਣ ਵੀ ਦੱਸ ਦਾਂਗੇ ਵੀ ਵਾਲਮੀਕ ਸਮਾਜ ਕੀ ਚੀਜ਼ ਆ। ਵਾਲਮੀਕ ਸਮਾਜ ਇੱਕ ਸਰਕਾਰ ਨੂੰ ਜਿਤਾਉਂਦਾ ਵਾ ਤੇ ਵਾਲਮੀਕ ਸਮਾਜ ਹੀ ਇੱਕ ਸਰਕਾਰ ਨੂੰ ਹਰਾਉਂਦਾ ਵਾ। ਪਰ ਤੁਹਾਨੂੰ ਅੱਜ ਲੱਗਦਾ ਵੀ ਤੁਸੀਂ ਹਾਰਨ ਵਾਲੇ ਪਾਸੇ ਜਾ ਰਹੇ ਹੋ। ਤੁਸੀਂ ਜਿਹੜਾ ਵਾਲਮੀਕ ਸਮਾਜ ਨੂੰ ਇਗਨੋਰ ਕਰਦੇ ਹੋ, ਤੁਹਾਡਾ ਸਮਾਂ ਆ ਗਿਆ ਮੇਰੇ ਹਿਸਾਬ ਨਾਲ ਇੱਕ ਵਾਲਮੀਕ ਭਗਵਾਨ ਦੀ ਸ਼ਕਤੀ ਦੇ ਨਾਲ ਔਰ ਉਸ ਦੇ ਸਮਾਜ ਦੇ ਨਾਲ ਤੁਸੀਂ ਜਿੱਤਦੇ ਹੋ, ਉਸ ਸਮਾਜ ਨਾਲ ਤੁਸੀਂ ਖਿਲਵਾੜ ਕਰਦੇ ਹੋ। ਤੁਸੀਂ ਕਦੀ ਤੀਰਥ ਵੱਲ ਕਦੀ ਤੀਰਥ ਵੱਲ ਆ ਕੇ ਝਾਕ ਕੇ ਨਹੀਂ ਵੇਖਿਆ ਤੁਸੀਂ ਵੀ ਕੀ ਆ ਤੇ ਕੀ ਨਹੀਂ ਆ, ਕੀ ਸਾਡੇ ਤੀਰਥ ਸਾਡੇ ਬਾਥਰੂਮ ਤੱਕ ਬੰਦ ਆ, ਬਾਥਰੂਮ ਬਹਿਣ ਵਾਲਾ ਸੰਸਥਾ ਵਾਸਤੇ ਨਹੀਂ ਹੈਗਾ। ਤੇ ਜਿਹੜੇ ਕਰਮਾਂ ਦੇ ਵਿੱਚ ਬਿਊਟੀ ਪਾਰਲਰ ਖੁੱਲ ਗਿਆ ਵਾ, ਕੋਈ ਸਰਕਾਰੀ ਜਿਹੜੇ ਉੱਤੇ ਮੁਲਾਜ਼ਮ ਨੇ ਉਹਨਾਂ ਨੂੰ ਚਾਰ ਚਾਰ ਮਹੀਨਿਆਂ ਦੀ ਤਨਖਾਹ ਨਹੀਂ ਦਿੱਤੀ ਜਾਂਦੀ। ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵਾ ਵੀ ਮੁਲਾਜ਼ਮਾਂ ਨੂੰ ਤਨਖਾਹ ਨਾ ਦਿੱਤੀ ਜਾਵੇ? ਇਹ ਕੀ ਹੋ ਰਿਹਾ ਸਰਕਾਰ ਨੂੰ? ਇਹ ਕੀ ਹੋ ਰਿਹਾ? ਸਾਡੇ ਸਾਡੇ ਸਮਾਜ ਨੂੰ ਮਾਰ ਦੇਣਾ ਚਾਹੁੰਦੇ ਆ ਲੋਕ, ਸਾਡੇ ਸਮਾਜ ਨਾਲ ਇੰਨੀ ਬੁਰੀ ਹਾਲਤ ਕਰ ਰਹੇ ਆ ਇਹ ਲੋਕ। ਪਰ ਮੈਂ ਇਹ ਬੇਨਤੀ ਕਰਦਾ, ਅਜੇ ਤੇ ਤਿੰਨ ਬੰਦੇ ਭੁੱਖ ਹੜਤਾਲ ਤੇ ਮਰਨਗੇ, ਲੇਕਿਨ ਅਜੇ ਜਿੰਨਾ ਲੋੜ ਪਈ ਤੇ ਪਤਾ ਨਹੀਂ ਕਿੰਨੇ ਕੁ ਸੰਤ ਸਮਾਜ ਜਿਹੜੇ ਇਸ ਭੁੱਖ ਹੜਤਾਲ ਤੇ ਫਿਰ ਮਰਨ ਵਰਤੇ ਬਹਿਣਗੇ। ਲੇਕਿਨ ਦੱਸ ਦਾਂਗੇ ਅਸੀਂ ਵੀ ਕਿਸ ਤਰ੍ਹਾਂ ਹੱਕ ਲਈਦੇ ਆ। ਇਹਨਾਂ ਨੇ ਬਿਲਕੁਲ ਆਮ ਪਾਰਟੀ ਨੇ ਬਿਲਕੁਲ ਨਿਕੰਮੀ ਸਰਕਾਰ ਆਈ ਹੈ, ਬਿਲਕੁਲ ਨਿਕੰਮੀ ਸਰਕਾਰ ਆਈ ਹੈ, ਜਿਹੜਾ ਵਾਲਮੀਕ ਸਮਾਜ ਨੂੰ ਇਹਨਾਂ ਨੇ ਪੁੱਛਿਆ ਹੀ ਨਹੀਂ ਆ ਵੀ ਜਿਹੜਾ ਤੁਹਾਨੂੰ ਜਿਤਾਉਣ ਵਾਲਾ, ਜਿਹੜਾ ਤੁਹਾਨੂੰ ਹੀਰੋ ਬਣਾਉਣ ਵਾਲਾ, ਤੁਸੀਂ ਕੋਈ ਐਮਐਲਏ, ਕੋਈ ਐਮਪੀ, ਕੋਈ ਪ੍ਰਧਾਨ ਮੰਤਰੀ, ਕਿਸੇ ਦਾ ਧਿਆਨ ਹੀ ਨਹੀਂ। ਅਕਾਲੀ ਸਰਕਾਰ ਨੇ ਸਾਨੂੰ ਐਡਾ ਵੱਡਾ ਤੀਰਥ ਬਣਾ ਕੇ ਦਿੱਤਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ। ਲੇਕਿਨ ਉਹਨਾਂ ਦੇ ਸਮੇਂ ਦੇ ਵਿੱਚ ਬਹੁਤ ਵਧੀਆ ਕੰਮ ਚੱਲਦਾ ਸੀ। ਅੱਜ ਨਾ ਕਾਂਗਰਸ ਨੇ ਤੇ ਨਾ ਇਹਨਾਂ ਨੇ, ਆਮ ਪਾਰਟੀ ਨੇ ਬੇੜਾ ਹੀ ਗਰਕ ਕਰਤਾ ਵਾਲਮੀਕ ਸਮਾਜ ਦਾ। ਇਹ ਸਾਰੀ ਇੰਨੀ ਗੱਲ ਕਹਿੰਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੰਤ ਜਿੰਦੇ ਸ਼ਾਹ ਕਾਦਰੀ। ਅੱਜ ਜੋ ਮੀਟਿੰਗ ਹੋਈ ਹੈ ਸਾਡੀ ਸੰਤ ਮਲਕੀਨਾਥ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਧੂਣਾ ਸਾਹਿਬ ਟਰਸਟ ਤੋਂ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੀ ਹਜ਼ੂਰੀ ਵਿੱਚ, ਅਸੀਂ ਸਾਰੇ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਅੱਗੇ ਤੋਂ ਬਹੁਤ ਵਧੀਕੀਆਂ ਹੋਈਆਂ ਵਾ, ਤੀਰਥ ਦਾ ਕਿਸੇ ਨੇ ਕੁਛ ਨਹੀਂ ਕੀਤਾ। ਬਿਲਕੁਲ ਕਾਂਗਰਸ ਸਰਕਾਰ ਤੇ ਆਮ ਸਰਕਾਰ ਤੇ ਬਿਲਕੁਲ ਜ਼ੀਰੋ ਰਹੀ ਆ ਤੇ ਤੀਰਥ ਨਾਲ ਧੱਕਾ ਹੋਇਆ। ਉੱਥੇ ਇੰਨਾ ਗੰਦ ਪਾਇਆ ਹੋਇਆ ਇਹਨਾਂ ਨੇ ਬਾਥਰੂਮਾਂ ਦੇ ਵਿੱਚ, ਬਹੁਤ ਜ਼ਿਆਦਾ ਬੁਰੀ ਹਾਲਤ ਹੈ। ਕੋਈ ਸਫਾਈ ਦਾ ਪ੍ਰਬੰਧ ਨਹੀਂ, ਸਫਾਈ ਸੇਵਕਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਟਾਈਮ ਤੇ, ਕੁਛ ਵੀ ਪ੍ਰਬੰਧ ਨਹੀਂ ਖਾਸ ਹੈਗਾ ਉੱਥੇ। ਤੇ ਜੀਐਮ ਵੀ ਜਿਹੜਾ ਇਹ ਵੀ ਬਸ ਦਸ ਮਹੀਨੇ ਤੋਂ ਵਾਸਤੇ ਇੱਦਾਂ ਹੀ ਬਸ ਆਉਂਦਾ ਜਾਂਦਾ, ਤਨਖਾਹਾਂ ਲੈ ਜਾਂਦਾ ਵਾ, ਕਰਦਾ ਕੁਛ ਨਹੀਂ ਆ। ਤੇ ਅਸੀਂ ਸਾਰੇ ਸੰਤ, ਮੈਂ ਸੰਤ ਜਿੰਦੇ ਸ਼ਾਹੀ ਕਾਦਰੀ, ਅਸੀਂ ਇੱਕੀ ਤਰੀਕ ਨੂੰ ਭੰਡਾਰੀ ਪੁਲ ਧਰਨੇ ਤੇ ਮਰਨ ਵਰਤ ਤੇ ਬੈਠਾਂਗੇ ਤੇ ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਮਰਨ ਵਰਤ ਤੋਂ ਨਹੀਂ ਉੱਠਾਂਗੇ। ਜੈ ਵਾਲਮੀਕੀ, ਹਰ ਹਰ।